ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਪਰਮ ਸਤਿਕਾਰ ਗੁਰੂ ਸਾਧ ਸੰਗਤ ਜੀਓ, ਪਾਵਨ ਸ਼ਬਦ ਜੋ ਕਿ ਸ਼ਲੋਕ ਹੈ ਮਹਾਰਾਜ ਦੀ ਬਾਣੀ ਸੁਖਮਨੀ ਸਾਹਿਬ ਵਿੱਚੋਂ, ਇਸ ਸ਼ਲੋਕ ਦੇ ਰਾਹੀਂ ਗੁਰੂ ਸਾਹਿਬਾਂ ਨੇ, ਪੰਚਮ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਮਹਾਨ ਉਪਦੇਸ਼ ਬਖਸ਼ਿਆ ਕਿ ਜਦੋਂ ਸਤਿਗੁਰਾਂ ਨੇ ਕਿਰਪਾ ਕਰਕੇ ਮੈਨੂੰ ਗੁਰੂ ਦਾ ਗਿਆਨ ਬਖਸ਼ਿਆ, ਭਾਵ ਸ਼ਬਦ ਦਾ ਗਿਆਨ ਹੋ ਗਿਆ, ਸ਼ਬਦ ਸੁਰਤ ਨਾਲ ਜੁੜ ਗਈ, ਗਿਆਨ ਅੰਜਨ ਗੁਰੂ ਦੀਆ। ਅੰਜਨ ਭਾਵ ਸੁਰਮਾ। ਜਦੋਂ ਗੁਰੂ ਸਾਹਿਬਾਂ ਦੀ ਬਾਣੀ ਨੂੰ ਪੜ੍ਹ ਕੇ, ਸੁਣ ਕੇ, ਗੁਰੂ ਦਾ ਉਪਦੇਸ਼ ਕਮਾ ਕੇ ਗਿਆਨ ਰੂਪੀ ਸੁਰਮਾ ਅੱਖਾਂ 'ਚ ਪੈ ਗਿਆ, ਤਾਂ ਮੇਰੇ ਅੰਦਰੋਂ ਅਗਿਆਨਤਾ ਰੂਪੀ ਹਨੇਰਾ, ਮਾਇਆ ਦਾ ਪ੍ਰਭਾਵ, ਵਿਕਾਰਾਂ ਵਾਲੀ ਮੈਲ ਦੂਰ ਹੋ ਗਈ ਤੇ ਮਹਾਰਾਜ ਕਹਿੰਦੇ ਨੇ ਮਨ ਪ੍ਰਗਾਸ ਹੋ ਗਿਆ। ਪ੍ਰਗਾਸ ਤੋਂ ਭਾਵ ਹੈ ਮਨ ਨੂੰ ਸਮਝ ਆ ਗਈ ਕਿ ਵਾਹਿਗੁਰੂ ਇੱਕ ਹੈ, ਸਰਬ ਵਿਆਪਕ ਹੈ, ਸ੍ਰਿਸ਼ਟੀ ਨੂੰ ਬਣਾਉਣ ਵਾਲਾ, ਚਲਾਉਣ ਵਾਲਾ ਤੇ ਪੂਰਾ ਕਰਨ ਵਾਲਾ ਆਪ ਹੈ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਉਪਜਿਆ, ਕੌਣ ਭਲੇ ਕੋ ਮੰਦੇ। ਮੇਰੇ ਮਨ ਵਿੱਚੋਂ ਭੁਲੇਖਾ ਦੂਰ ਹੋ ਗਿਆ, ਭਰਮ ਦੂਰ ਹੋ ਗਿਆ, ਦੁਬਿਧਾ ਮੁੱਕ ਗਈ ਕਿ ਪ੍ਰਮਾਤਮਾ ਹਾਜ਼ਰ ਨਾਜ਼ਰ ਹੈ। ਇਸ ਦੇਹੀ ਅੰਦਰ ਹੀ ਪ੍ਰਮਾਤਮਾ ਦਾ ਵਾਸਾ ਹੈ। ਜਿਉਂ ਜਿਉਂ ਉਸ ਨੂੰ ਆਪਾਂ ਭਾਲਾਂਗੇ, ਸ਼ਬਦ ਦੀ ਜਾਪ ਕਰਾਂਗੇ, ਅਰਾਧਨਾ ਕਰਾਂਗੇ, ਤਿਵੇਂ ਤਿਵੇਂ ਆਨੰਦ ਬਣਦਾ ਜਾਏਗਾ, ਗੁਰੂ ਦੀ ਕਿਰਪਾ ਹੋ ਜਾਏਗੀ। ਇਸ ਕਰਕੇ ਭਾਈ ਗੁਰੂ ਦਾ ਗਿਆਨ ਅਤਿ ਲਾਜ਼ਮੀ ਹੈ। ਗੁਰੂ ਦੀ ਵਡਿਆਈਆਂ ਪਾਉਣ ਵਾਸਤੇ ਸੰਗਤਾਂ ਵਿੱਚ ਜਾ ਕੇ ਗੁਰੂ ਮਹਾਰਾਜ ਦੀ ਬਾਣੀ ਦਾ ਜਾਪ, ਕਥਾ ਵਿਚਾਰਾਂ ਸੁਣ ਕੇ ਗਿਆਨ ਪ੍ਰਾਪਤ ਕਰਨਾ, ਕੰਨਾਂ ਰਾਹੀਂ ਸੁਣਨਾ, ਜਿਉਂ ਜਿਉਂ ਮਨ ਤੇ ਪ੍ਰਭਾਵ ਬਣੇਗਾ, ਜੀਵਨ ਬਦਲੇਗਾ। ਕਿਉਂਕਿ ਸਤਿਗੁਰਾਂ ਦਾ ਗਿਆਨ ਸੱਚਾ ਹੈ। ਸੱਚ ਨਾਲ ਜੁੜਾਂਗੇ, ਸੱਚ ਬਣਾਂਗੇ ਤੇ ਗੁਰੂ ਦੀ ਕਿਰਪਾ ਦੇ ਪਾਤਰ ਬਣਾਂਗੇ ਜੀ। ਬਹੁਤ ਵਡਿਆਈਆਂ ਨੇ ਭਾਈ, ਗੁਰੂ ਦੇ ਗਿਆਨ ਵਿੱਚ ਜਾਪ ਕਰਕੇ ਆਨੰਦ ਮਾਣਿਆ ਜਾ ਸਕਦਾ ਹੈ। ਭਾਵ ਜਿਉਂ-ਜਿਉਂ ਘਾਲ ਕਮਾਈ ਸਿਮਰਨ ਦੀ ਹੋਵੇਗੀ, ਤਿਵੇਂ ਤਿਵੇਂ ਰਸ ਬਣਦਾ ਜਾਏਗਾ ਜੀ। ਸਮਰੱਥ ਗੁਰੂ ਕਿਰਪਾ ਕਰਨ, ਸਭ ਦੇ ਹਿਰਦੇ ਬਾਣੀ ਵਸੇ। ਕਿਉਂਕਿ ਇੰਨਾ ਚਿਰ ਭਾਈ ਆਪਾਂ ਨਹੀਂ ਕਮਾਉਂਦੇ, ਕਥਾ ਸੁਣ ਲਈ, ਵਿਚਾਰ ਸੁਣ ਲਈ, ਪਰ ਪ੍ਰੈਕਟੀਕਲ ਤੌਰ ਤੇ ਉਸ ਨੂੰ ਜਪਣਾ ਜ਼ਰੂਰੀ ਹੈ।
ਜਿਉਂ ਜਿਉਂ ਆਪਾਂ ਜਪਾਂਗੇ, ਸਿਮਰਨ ਕਰਾਂਗੇ, ਰਹਿਤ ਮਰਿਆਦਾ ਨੂੰ ਪਰਪੱਕਤਾ ਨਾਲ ਕਮਾਵਾਂਗੇ, ਤਿਵੇਂ ਤਿਵੇਂ ਰਸ ਬਣੇਗਾ ਤੇ ਮਨ ਕੀ ਹੋ ਜਾਏਗਾ? ਅੰਦਰੋਂ ਆਪਣੇ ਆਪੇ ਦੀ ਪਛਾਣ ਕਰ ਲਏਗਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਵਾਹਿਗੁਰੂ ਜੀ ਆਪ ਸਹਾਈ ਹੋਣ, ਕਿਰਪਾ ਕਰਨ ਜੀ। ਵਾਹਿਗੁਰੂ, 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 ਵਾਹਿਗੁਰੂ।